ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. YouTube ਤੇ ਤੁਹਾਡਾ ਸਵਾਗਤ ਆ। ਹਾਂਜੀ ਬਾਈ, ਤੇ ਆਪਾਂ ਸੌਰੀ ਅੱਜ ਵਲੌਗ ਬਣਾਉਣ ਲੱਗੇ ਲੇਟ ਹੋ ਗਏ, ਠੀਕ ਆ। ਲੇਟ ਤਾਂ ਹੋ ਗਏ ਕਿਉਂਕਿ ਇੱਕ ਤਾਂ ਬਰਥਡੇ ਪਾਰਟੀ ਸੀ, ਉੱਥੇ ਜਾਣਾ ਸੀ, ਤੇ ਇੱਕ ਸਾਡੇ ਬਰਨਾਲੇ ਅੱਜ ਹੋ ਗਿਆ ਧਮਾਕਾ, ਤਾਂ ਕਰਕੇ ਲੇਟ ਹੋ ਗਏ। ਪਹਿਲਾਂ ਆਪਾਂ ਸਬਜ਼ੀ ਪਾਣੀ ਬਣਾ ਲਈਏ, ਫਿਰ ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗੀ A to Z ਵੀ ਕੀ ਹੋਇਆ, ਕਿਵੇਂ ਹੋਇਆ, ਬਚਾਅ ਹੋ ਗਿਆ ਨਹੀਂ, ਕਿੱਥੇ ਹੋਇਆ ਸਭ ਕੁਝ। ਤੇ ਆਪਾਂ ਅੱਜ ਬਣਾਉਣੀਆਂ ਨੇ ਫਲੀਆਂ, ਰਿੱਕੀ ਦੀ ਫੇਵਰੇਟ ਸਬਜ਼ੀ। ਪਹਿਲਾਂ ਇਹ ਬਣਾ ਲਈਏ, ਫਿਰ ਗੱਲਬਾਤ ਕਰਦੇ ਹਾਂ। ਹਾਂਜੀ ਬਈ, ਤਾਂ ਹੁਣ ਆਪਾਂ ਫਲੀਆਂ ਦੀ ਸਬਜ਼ੀ ਵਗੈਰਾ ਬਣਾ ਲਈ ਸੀਗੀ, ਠੀਕ ਹੈ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਬਰਨਾਲੇ 'ਚ ਜਿਹੜਾ ਧਮਾਕਾ ਹੋਇਆ, ਪਹਿਲੀ ਗੱਲ ਤਾਂ ਜਿਹੜਾ ਧਮਾਕਾ ਬਰਨਾਲੇ ਦੇ ਵਿੱਚ, ਠੀਕ ਆ, ਉਹ ਸਾਡੇ ਇੱਥੇ ਹੈਗੀ ਆ ਏਅਰ ਫੋਰਸ ਭੱਦਲਵੱਡ, ਹਨਾ, ਸਾਡੇ ਰਡਾਰ ਆ ਇੱਥੇ, ਏਸ਼ੀਆ ਦਾ ਦੂਸਰੇ ਨੰਬਰ ਦਾ ਰਡਾਰ ਆਪਣੇ ਇੱਥੇ ਹੈਗਾ। ਤੇ ਉਹਦੇ ਕਰਕੇ ਵੀ ਸਾਰਿਆਂ ਨੂੰ ਲੱਗਦਾ ਵੀ ਬੰਬ ਸਿੱਟਿਆ ਗਿਆ ਗਾ ਪਾਕਿਸਤਾਨ ਬੰਨਿਓ, ਬਹੁਤ ਜ਼ੋਰ ਦੀ ਧਮਾਕਾ ਹੋਇਆ ਸੀ। ਧਮਾਕਾ ਜਿਹੜਾ ਭੱਦਲਵੱਡ ਹੋਇਆ ਸੀਗਾ, ਬਟ ਜਿਹੜੀ ਆਵਾਜ਼ ਆ ਉਹ 25 ਤੋਂ 30 ਕਿਲੋਮੀਟਰ ਦੀ ਦੂਰ ਤੱਕ ਹੋਈ ਆ। ਜਿਹੜੇ ਤਾਂ ਨੇੜੇ ਤੇੜੇ ਦੇ ਘਰ ਵਗੈਰਾ ਸੀ, ਉਹਨਾਂ ਦੀਆਂ ਤਾਂ ਕਹਿੰਦੇ ਖਿੜਕੀਆਂ ਵੀ ਜਿਹੜੀਆਂ ਸੀਗੀਆਂ ਉਹ ਟੁੱਟ ਚੁੱਕੀਆਂ ਸੀਗੀਆਂ, ਮੀਡੀਆ ਵੱਲੋਂ ਜਿਹੜੀ ਖਬਰ ਆ, ਠੀਕ ਆ। ਤੇ ਧਮਾਕਾ ਪਾਕਿਸਤਾਨ ਬੰਨਿਓ ਹੋਇਆ, ਠੀਕ ਆ। ਬਹੁਤ ਬੰਦੇ ਮਰ ਗਏ, ਬਹੁਤ ਬੰਦੇ ਜ਼ਖਮੀ ਸੀਗੇ, ਅੱਗ ਲੱਗ ਗਈ, ਐਂਬੂਲੈਂਸ ਗਈ, ਠੀਕ ਆ, ਮਾਹੌਲ ਸੰਭਾਲਿਆ, ਸਾਰਾ ਬਾਜ਼ਾਰ ਆ ਜਿਹੜਾ ਉਹ ਬੰਦ ਕਰਵਾਤਾ, ਸਾਰਾ ਬਰਨਾਲਾ ਜਿਹੜਾ ਉਹ ਬੰਦ ਕਰਵਾਤਾ, ਬਹੁਤ ਦਹਿਸ਼ਤ ਹੋ ਗਈ, ਚਾਰੇ ਪਾਸੇ ਬਰਨਾਲੇ ਦੇ ਵਿੱਚ ਬਲੈਕ ਆਊਟ ਹੋ ਗਿਆ, ਠੀਕ ਆ। ਤੇ ਇਹ ਸਾਰੀਆਂ ਚੀਜ਼ਾਂ ਸੀਗੀਆਂ। ਤੇ ਕਹਿੰਦੇ ਜਿਹੜਾ ਬਲਾਸਟ ਆ ਉਹ ਕਿਸੇ ਇੱਕ ਫਲਾਈ ਸੀਗੀ ਵੀ ਬਰਨਾਲੇ ਦੇ ਵਿੱਚ ਬੰਬ ਡਿੱਗ ਪਿਆ ਕਿਸੇ ਦੇ ਘਰੇ, ਛੱਤ ਥੱਲੇ ਆ ਕੇ ਮਰ ਗਏ ਲੋਕ ਕਈ, ਠੀਕ ਆ। ਕਿਉਂਕਿ ਜਦੋਂ ਜੰਗ ਦੇ ਦੌਰਾਨ ਨਾ ਇੰਨੀਆਂ ਕੁ ਫੇਕ ਖਬਰਾਂ ਆ ਰਹੀਆਂ ਨੇ, ਕੋਈ ਇੱਧਰੋਂ ਛੱਡ ਦਿੰਦਾ, ਕੋਈ ਇੱਧਰੋਂ ਛੱਡ ਦਿੰਦਾ। ਸਹੀ ਗੱਲ ਦੱਸਾਂ, ਪਹਿਲੀ ਗੱਲ ਤਾਂ ਜਿਹੜੇ ਘਰ ਡਿੱਗਣ ਦੀ ਗੱਲ ਸੀ, ਉੱਥੇ ਡਿੱਗੀ ਸੀ ਜੀ ਬਿਜਲੀ। ਫਿਰ ਇਹ ਨੇ ਨਿਊਜ਼ ਵਾਲੇ ਕਮੈਂਟ ਆਫ ਕਰ ਦਿੰਦੇ ਆ। ਉੱਥੇ ਬਿਜਲੀ ਡਿੱਗੀ ਸੀ ਬਾਈ, ਬਿਜਲੀ ਡਿੱਗ ਕੇ ਉਹ ਜਿਹੜੀ ਸੀਗੀ ਉਹਨਾਂ ਦੀ ਘਰ ਦੀ ਛੱਤ ਡਿੱਗ ਗਈ ਸੀ, ਤਾਂ ਕਰਕੇ ਆਹ ਚੀਜ਼ ਸੀਗੀ। ਕਮੈਂਟ ਪੜ੍ਹੇ ਮੈਂ, ਉੱਥੋਂ ਦੇ ਪਿੰਡ ਦੇ ਲੋਕਾਂ ਨੇ ਦੱਸਿਆ ਗਾ। ਤੇ ਰਹੀ ਗੱਲ ਜਿਹੜੀ ਬਰਨਾਲੇ ਦੀ ਗੱਲ ਆ, ਬਰਨਾਲੇ ਦੇ ਵਿੱਚ ਧਮਾਕਾ ਹੋਇਆ, ਹਾਂਜੀ ਜ਼ਰੂਰ ਹੋਇਆ ਧਮਾਕਾ, ਪਰ ਉਹ ਕੀ ਆ, ਸਾਡੇ ਜਿਹੜਾ ਬਰਨਾਲੇ ਦਾ ਡੀਸੀ ਆ ਜਾਂ ਉੱਥੋਂ ਦੇ ਨੇੜੇ ਦੇ ਲੋਕਾਂ ਦਾ ਦੱਸਣ ਦਾ ਗਾ ਵੀ ਭਾਈ ਮੌਕ ਡਰਿੱਲ ਦੇ ਦੌਰਾਨ ਜਿਹੜਾ ਹੈਗਾ ਉਹ ਉੱਥੇ ਜਿਹੜਾ ਧਮਾਕਾ ਗਾ ਉਹ ਹੋਇਆ ਗਾ। ਮੌਕ ਡਰਿੱਲ ਚੱਲ ਰਹੀ ਸੀਗੀ, ਉਸ ਦੌਰਾਨ ਹੋਇਆ ਗਾ। ਤਾਂ ਕੋਈ ਨੁਕਸਾਨ ਵਾਲੀ ਗੱਲ ਨਹੀਂ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੋਇਆ ਸੀਗਾ, ਠੀਕ ਆ। ਉਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਦੀ ਵੀ ਮੌਤ ਨਹੀਂ ਹੋਈ ਜੀ, ਕੋਈ ਜ਼ਖਮੀ ਨਹੀਂ ਹੋਇਆ, ਠੀਕ ਆ। ਬਟ ਹਾਂ, ਐਂਬੂਲੈਂਸ ਪਹਿਲਾਂ ਹੀ ਬੁਲਾ ਲਈ ਸੀਗੀ ਵੀ ਤਾਂ ਜੋ ਕੋਈ ਜੇ ਉਸ ਦੌਰਾਨ ਕੋਈ ਘਟਨਾ ਹੁੰਦੀ ਆ ਮੌਕ ਡਰਿੱਲ ਦੇ ਦੌਰਾਨ, ਤਾਂ ਨਾਲ ਦੀ ਨਾਲ ਆਪਾਂ ਜਿਹੜਾ ਆਪਣੇ ਕੋਲ ਸੇਫਟੀ ਆਪਣੀ ਹੋਵੇ, ਠੀਕ ਹੈ। ਤੇ ਕਿਉਂਕਿ ਬਾਅਦ 'ਚ ਫਿਰ ਐਂ ਹੁੰਦਾ, ਜੇ ਆਪਣੇ ਕੋਲ ਸੇਫਟੀ ਨਹੀਂ ਹੈਗੀ ਤਾਂ ਲੇਟ ਹੋ ਜੇ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੁੰਦੀ ਹੈ, ਤਾਂ ਕਰਕੇ। ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜਿਹੜਾ ਉਹ ਟੋਆ ਆਪਾਂ ਕਹਿੰਦੇ ਆ ਵੀ ਐਡਾ ਚੌੜਾ, ਠੀਕ ਆ, ਉਹ ਦੋ ਤਿੰਨ ਪਿੰਡਾਂ ਦੀਆਂ ਹੋਰ ਖਬਰਾਂ ਆਈ ਜਾਂਦੀਆਂ ਨੇ, ਠੀਕ ਹੈ। ਤਾਂ ਟੋਆ ਜ਼ਰੂਰ ਡੂੰਘਾ ਹੋਇਆ ਸੀ, ਕਿਉਂਕਿ ਧਮਾਕਾ ਹੋਇਆ ਤਾਂ ਉਹਦੇ ਕਰਕੇ ਉਹ ਚੀਜ਼ ਹੋਈ ਆ, ਪਰ ਕਿਸੇ ਦੀ ਮੌਤ ਨਹੀਂ ਹੋਈ ਬਾਈ। ਤੇ ਨਾ ਹੀ ਆਪਣਾ ਜਿਹੜਾ ਆਪਾਂ ਕਹਿ ਦਈਏ ਵੀ ਬਰਨਾਲਾ ਬੰਦ ਕਰਤਾ, ਨਹੀਂ, ਬਰਨਾਲਾ ਬੰਦ ਵੀ ਨਹੀਂ ਸੀ ਕੀਤਾ। ਬਾਕੀ ਰਿੱਕੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਲਓ ਵੀ, ਰਿੱਕੀ ਆ ਗਈ ਖੇਡ ਕੇ। ਮੰਮੀ ਨੂੰ ਵਿਚਾਰੀ ਨੂੰ ਐ ਨਹੀਂ ਪਤਾ ਵੀ ਤੁਸੀਂ ਮੈਚ ਕਿਹੜਾ ਖੇਡ ਰਹੇ ਹੋ, ਕੀ ਲੀਖ ਕੀ ਕਿਹੜਾ ਮੈਚ ਹੁੰਦਾ ਇਹ ਦੱਸੋ। ਮੰਮੀ ਨੂੰ ਵਿਚਾਰੀ ਨੂੰ ਪਤਾ ਨਹੀਂ ਕਿਹੜਾ ਮੈਚ ਹੁੰਦਾ, ਦੱਸੋ।
ਕ੍ਰਿਕਟ ਮੈਚ ਆ ਮੰਮੀ, ਕ੍ਰਿਕਟ ਦੇ ਮੈਚ ਨੇ।
ਅੱਛਾ, ਇੱਕ ਦਿਨ ਦਾ ਮੈਚ ਅੱਜ।
ਆਈ ਜਾਂਦੀ ਆ ਬਸ।
ਠੀਕ ਆ।
ਮੰਮੀ ਛੇਤੀ ਰੋਟੀ ਲੈ ਲੈਣਾ ਲਈ।
ਲਿਆ। ਰਿੱਕੀ, ਬਰਨਾਲੇ ਦਾ ਜਿਹੜਾ ਧਮਾਕਾ ਹੋਇਆ ਸੀਗਾ, ਮੈਂ ਖਬਰਾਂ ਵੀ ਸੁਣੀਆਂ, ਕਾਫੀ ਅਫਵਾਹਾਂ ਫੈਲਾਈਆਂ ਵੀ ਧਮਾਕਾ ਵੱਡਾ ਹੋ ਗਿਆ ਜੀ, 12-13 ਬੰਦਿਆਂ ਦੀ ਮੌਤ ਹੋ ਗਈ, ਐਡਾ ਟੋਆ ਪੱਟਿਆ ਗਿਆ, ਠੀਕ ਹੈ, ਤੇ ਬਰਨਾਲਾ ਸਾਰਾ ਬੰਦ ਕਰਤਾ, ਦੁਕਾਨਾਂ ਬੰਦ ਕਰਵਾਤੀਆਂ। ਇਹ ਤੇ ਇਹਦੇ ਅੰਦਰ ਕਿੰਨੀ ਕੁ ਸੱਚਾਈ ਆ? ਤੇ ਜਦੋਂ ਤੁਸੀਂ ਕੰਟੈਕਟ ਕੀਤਾ ਸੀ ਆਪਦੇ ਦੋਸਤਾਂ ਨੂੰ?
ਦੇਖ, ਜਿਹੜੇ ਅਫੀਸ਼ੀਅਲ ਚੈਨਲ ਨੇ ਬਰਨਾਲੇ ਦੇ, ਦੋ ਤਿੰਨ ਵਧੀਆ ਪੇਜ ਨੇ, ਉਹਨਾਂ ਨੇ ਤਾਂ ਐਂ ਪਾਇਆ ਵੀ ਮੌਕ ਡਰਿਲ ਹੋਈ ਹੈ।
ਡੀਸੀ ਨੇ ਵੀ ਇਹੀ ਕਿਹਾ ਜਿਹੜੇ ਚੈਨਲ ਤੇ ਮੈਂ ਦੇਖਿਆ ਸੀ।
ਉਹ ਚੁੱਪ ਕਰ ਜਾ, ਜਵਾਕ ਨਾ ਪਾਉਣੇ ਤੇ ਉਹ ਮੌਕ ਡਰਿਲ ਹੋਈ ਹੈ ਇਕੱਲੀ।
ਪਤਾ ਨਹੀਂ ਕੌਣ ਆ ਯਾਰ। ਆ ਜਾਓ, ਆ ਜਾਓ।
ਹਾਂਜੀ।
ਹਾਂ, ਪੂਰੀ ਕਰੋ ਵੀਡੀਓ।
ਕੀ?
ਉਹੀ ਬਰਨਾਲੇ ਵਾਲਾ ਧਮਾਕਾ।
ਹਾਂ, ਹੋ ਗਿਆ। ਉਹ ਤਾਂ ਮੌਕ ਡਰਿਲ।
ਬਰਨਾਲੇ ਵਾਲੇ ਧਮਾਕੇ ਤੇ ਡੈਡੀ ਫੇਕ ਨਿਊਜ਼ਸ ਆਈਆਂ ਨੇ ਵੀ 12 ਬੰਦੇ ਮਰ ਗਏ, ਕਿਸੇ ਦਾ ਘਰ ਡਿੱਗ ਗਿਆ, ਉਵੇਂ।
ਉਹ ਤਾਂ ਇੱਕ ਮੌਕ ਡਰਿਲ ਕਰੀ ਸੀ ਉਹਨਾਂ ਨੇ, ਜੱਜ ਪਤਾ ਨਹੀਂ ਚੈੱਕ ਚੁੱਕ ਕਰਦੇ ਤੋਂ ਚੱਲਿਆ, ਬਸ ਉਸ ਤਰੀਕੇ ਨਾਲ ਹੀ ਚੱਲਿਆ ਸੀ। ਇੱਕ ਟੈਂਕਰ ਫਟਿਆ ਸੀ ਕੋਈ ਗੈਸ ਗੂਸ ਵਾਲਾ, ਬਸ ਇਹ ਦੋ ਗੱਲਾਂ ਹੋਈਆਂ ਸੀ। ਬਾਕੀ ਉਹ ਜੰਗ ਦਾ ਮਾਹੌਲ ਹੋਊਗਾ, ਲੋਕ ਅਫਵਾਹਾਂ ਮਿੰਟ 'ਚ ਹੀ ਉਡਾ ਦਿੰਦੇ। ਉਹਨਾਂ ਟੈਸਟ ਟੁਸਟ ਕਰਦੇ ਸੀ।
ਮੌਤ ਤਾਂ ਨਹੀਂ ਹੋਈ ਕਿਸੇ ਦੀ?
ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੁਛ ਨਹੀਂ ਹੋਇਆ।
ਸਾਰਾ ਕੁਝ ਸਹੀ ਸੀਗਾ, ਬਸ ਫੇਕ ਨਿਊਜ਼ ਸੀਗੀ ਇੱਕ ਤਰ੍ਹਾਂ ਦੀ ਉਹ।
ਹਾਂ, ਇੱਕ ਤਰ੍ਹਾਂ ਦੀ ਮੌਕ ਡਰਿਲ ਹੀ ਸੀ।
ਤੇ ਜਿਹੜਾ ਕਹਿੰਦੇ ਸੀ ਵੀ ਬੰਦ ਕਰਾਤਾ ਸਾਰਾ ਕੁਝ, ਬਰਨਾਲਾ ਬੰਦ ਕਰਾਤਾ,
ਉਹ ਕਿਹੜਾ ਨੂੰ ਕਹਿਤਾ ਸੀ ਵੀ ਬੰਦ ਕਰ ਦੋ ਬਾਜ਼ਾਰ, ਉਹ ਕੀਤੇ।
ਪਰ ਕੀਤੇ ਨਹੀਂ ਫਿਰ। ਠੀਕ ਹੈ ਜੀ।
ਉਹਦੇ ਲਾਈਵ ਚੱਲਦਾ ਰਹੀ ਸਰਕਾਰ ਪੂਰੀ।
ਤੁਹਾਡਾ ਮੈਚ ਰਿੱਕੀ ਲਾਈਵ ਚੱਲਦਾ, ਲਿਆਓ ਲਾਓ। ਡੈਡੀ, ਆਪਾਂ ਘਰੇ ਬੈਠ ਕੇ ਦੇਖਾਂਗੇ ਲਾਈਵ।
ਨੀ ਕੁੜੀਏ, ਬਣਾ ਲੈਣ ਚਾਹ ਪੀਏ।
ਤੇ ਪਾ ਤਾਂ ਮੰਮਾ ਦੁੱਧ ਉਬਲੀ ਜਾਂਦੀ ਆ।
ਲਾਓ ਲਾਓ ਲਾਈਵ, ਅਸੀਂ ਵੀ ਦੇਖੀਏ ਕੇਰਾਂ। ਲਓ ਬਈ, ਤੁਹਾਡੇ ਨਾਲ ਆਪਾਂ ਦੱਸਤਾ ਸੀਗਾ ਵੀ ਬਰਨਾਲੇ ਦੇ ਧਮਾਕੇ ਬਾਰੇ, ਰਿੱਕੀ ਨਾਲ ਵੀ ਮੈਂ ਗੱਲ ਕਰਕੇ, ਕਿਉਂਕਿ ਕਈ ਵਾਰ ਮੈਨੂੰ ਐਂ ਹੁੰਦਾ ਵੀ ਮੈਨੂੰ ਕੋਈ ਚੀਜ਼ ਨਾ ਪਤਾ ਹੋਵੇ ਤੇ ਉਹ ਮੈਥੋਂ ਕੁਛ ਗਲਤ ਨਾ ਦੱਸਿਆ ਜਾਵੇ, ਹੈ ਨਾ, ਉਹ ਚੀਜ਼ ਦਾ ਵੀ ਹੁੰਦਾ। ਬਾਕੀ ਰਿੱਕੀ ਨੂੰ ਜ਼ਿਆਦਾ ਚੀਜ਼ ਬਾਰੇ ਉਹਦਾ ਪਤਾ ਸੀਗਾ, ਮੈਨੂੰ ਵੀ ਉਹਨਾਂ ਨੇ ਸਾਰਾ ਦੱਸਿਆ ਸੀਗਾ। ਤੇ ਮੈਨੂੰ ਐਂ ਸੀਗਾ ਵੀ ਚਲੋ ਤੁਹਾਨੂੰ ਇੱਕ ਵਾਰੀ ਉਹਨਾਂ ਤੋਂ ਵੀ ਆਪਾਂ ਕਨਫਰਮ ਕਰਾ ਦਿੰਦੇ ਹਾਂ। ਤੇ ਬਾਕੀ ਆਪਾਂ ਅੱਜ ਇੱਕ ਤੁਹਾਡੇ ਨਾਲ ਮੈਂ ਰੈਸਪੀ ਵੀ ਸ਼ੇਅਰ ਕਰਨੀ ਆ, ਜਿਹੜੀ ਹੈਗੀ ਆ ਵੀ ਆਪਾਂ ਪਨੀਰ ਰੋਲ ਘਰੇ ਕਿਵੇਂ ਬਣਾ ਸਕਦੇ ਹਾਂ, ਠੀਕ ਆ। ਬਹੁਤ ਹੀ ਈਜੀ ਹੁੰਦਾ, ਬਣਾ ਕਿਵੇਂ ਸਕਦੇ ਹਾਂ, ਕਿੰਨੇ ਕੁ ਟਾਈਮ ਦੇ ਵਿੱਚ ਬਣ ਜਾਂਦਾ ਗਾ, ਠੀਕ ਹੈ, ਕਿਹੜੇ ਕਿਹੜੇ ਇਨਗਰੀਡੀਐਂਟ ਲੱਗਦੇ ਹੈਗੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜ਼ਰੂਰ ਬਣਾ ਕੇ ਦੇਖਿਓ, ਫਿਰ ਖਾ ਕੇ ਵੀ ਦੇਖਿਓ। ਚਲੋ ਆਪਾਂ ਬਣਾਉਣੇ ਆ ਹੁਣ। ਲਓ ਵੀ, ਸਭ ਤੋਂ ਪਹਿਲਾਂ ਆਪਾਂ ਪਿਆਜ਼ ਲੈ ਲੈਂਦੇ ਹਾਂ। ਪਿਆਜ਼ ਨੂੰ, ਠੀਕ ਆ, ਪ੍ਰੋਪਰ ਚੰਗੇ ਤਰੀਕੇ ਨਾਲ ਕੱਟ ਲੈਣੇ ਆ, ਠੀਕ ਆ, ਜਿਵੇਂ ਇੱਥੇ ਕੱਟੇ ਜਾ ਰਹੇ ਨੇ, ਜਿਵੇਂ ਇਹ ਕੱਟ ਰਹੇ ਨੇ ਉਵੇਂ ਕੱਟ ਲਿਓ ਤੇ ਟਮਾਟਰ ਕੱਟ ਲਿਓ, ਠੀਕ ਆ, ਚੰਗੇ ਤਰੀਕੇ ਨਾਲ। ਜਿਵੇਂ ਇਹ ਕੱਟ ਰਹੇ ਨੇ ਉਵੇਂ ਹੀ ਤੁਸੀਂ ਟਮਾਟਰ ਕੱਟਣੇ ਆ, ਠੀਕ ਆ। ਫਿਰ ਇਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਲੈਣੀ ਆ, ਉਹ ਲੈਣਾ ਗਾ ਮੈਦਾ, ਠੀਕ ਆ। ਮੈਦਾ ਲੈ ਲਿਓ ਪ੍ਰੋਪਰ ਜਿੰਨਾ ਕੁ ਤੁਸੀਂ ਲੈਣਾ, ਫਿਰ ਉਹਦੇ ਵਿੱਚ ਘਿਓ ਪਾ ਲਿਓ, ਠੀਕ ਹੈ, ਪਾਣੀ ਪਾ ਲਿਓ ਤੇ ਨੂਣ ਪਾ ਲਿਓ, ਜਿੰਨਾ ਕੁ ਆਪਦੇ ਸਵਾਦ ਅਨੁਸਾਰ ਪਾਉਣਾ ਤੁਸੀਂ। ਫਿਰ ਉਹਨੂੰ ਆਟੇ ਨੂੰ ਗੁੰਨ ਲਿਓ ਚੰਗੇ ਤਰੀਕੇ ਨਾਲ। ਗੁੰਨਣ ਤੋਂ ਬਾਅਦ ਆਪਾਂ ਹਰੀਆਂ ਸਬਜ਼ੀਆਂ ਕੱਟਾਂਗੇ ਜੀ, ਜਿਹਦੇ ਵਿੱਚ ਇੱਕ ਤਾਂ ਆਪਾਂ ਸ਼ਿਮਲਾ ਮਿਰਚ ਕੱਟ ਰਹੇ ਹਾਂ, ਠੀਕ ਆ। ਤੁਸੀਂ ਸ਼ਿਮਲਾ ਮਿਰਚ ਕੱਟ ਸਕਦੇ ਹੋ, ਇਹ ਵਧੀਆ ਲੱਗਦਾ ਹੁੰਦਾ ਗਾ ਰੋਲ ਦੇ ਵਿੱਚ ਪਾਇਆ, ਸਵਾਦ ਵੀ ਲੱਗਦੀ ਹੈ ਇਹਦੇ ਨਾਲ ਤੇ ਨਾਲੇ ਇਹ ਮਿਰਚ ਕੌੜੀ ਘੱਟ ਹੁੰਦੀ ਆ। ਇਸ ਤੋਂ ਬਾਅਦ ਤੁਸੀਂ ਨਿੰਬੂ ਨਿਚੋੜ ਲੈਣਾ, ਠੀਕ ਆ। ਅੱਧਾ ਨਿੰਬੂ ਕੱਟ ਕੇ, ਜਿਹੜਾ ਆਪਾਂ ਪਨੀਰ ਹੁੰਦਾ, ਪਨੀਰ ਨੂੰ ਕੱਟ ਕੇ ਇਸ ਤਰੀਕੇ ਨਾਲ ਆਪਾਂ ਪਨੀਰ ਬਾਉਲ 'ਚ ਪਾ ਲਾਂਗੇ। ਉਹਦੇ ਵਿੱਚ ਫਿਰ ਦਹੀਂ ਪਾ ਦਾਂਗੇ। ਦਹੀਂ ਤੋਂ ਬਾਅਦ ਉਹਦੇ ਵਿੱਚ ਆਪਾਂ ਗਾਰਲਿਕ ਦਾ ਉਹ ਪਾ ਦਾਂਗੇ ਪੇਸਟ। ਫਿਰ ਆਪਾਂ ਉਹਦੇ ਵਿੱਚ ਪਾਊਡਰ ਪਾ ਦਾਂਗੇ, ਜੀਰਾ ਪਾਊਡਰ, ਮਿਰਚ, ਠੀਕ ਆ, ਤੇ ਨਿੰਬੂ ਉਹਦੇ ਵਿੱਚ ਸਾਰੇ 'ਚ ਆਪਾਂ ਨਿਚੋੜ ਦਾਂਗੇ, ਸਾਰੇ ਇਨਗਰੀਡੀਐਂਟ ਪਾ ਕੇ। ਫਿਰ ਉਹਨੂੰ ਚੰਗੇ ਤਰੀਕੇ ਨਾਲ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਜਿਹੜਾ ਆਪਾਂ ਆਟਾ ਲੈਤਾ ਸੀਗਾ, ਉਹਨੂੰ ਆਪਾਂ ਗੋਲ ਗੋਲ, ਠੀਕ ਆ, ਪੇੜਾ ਕਰ ਲਾਂਗੇ। ਪੇੜਾ ਕਰਨ ਤੋਂ ਬਾਅਦ ਫਿਰ ਆਪਾਂ ਉਹਦੀ ਰੋਟੀ ਬਣਾਵਾਂਗੇ, ਠੀਕ ਆ। ਉੱਤੇ ਪਹਿਲਾਂ ਆਪਾਂ ਪੜੇਥਣ ਭੁੱਕ ਲਾਂਗੇ ਥੋੜ੍ਹਾ ਜਿਹਾ। ਪੜੇਥਣ ਭੁੱਕਣ ਤੋਂ ਬਾਅਦ ਫਿਰ ਉਹ ਮੈਦੇ ਵਾਲੇ ਆਟੇ ਦੀ ਆਪਾਂ ਰੋਟੀ ਬਣਾਵਾਂਗੇ ਗੋਲ ਗੋਲ, ਜਿੰਨੀ ਕੁ ਆਪਾਂ ਬਣਾ ਸਕਦੇ ਹਾਂ ਗੋਲ ਗੋਲ ਇਸ ਤਰੀਕੇ ਨਾਲ। ਬਾਹਲੀ ਪਤਲੀ ਵੀ ਨਹੀਂ, ਬਾਹਲੀ ਮੋਟੀ ਵੀ ਨਹੀਂ ਵੀ ਉਹ ਟੁੱਟ ਜੇ, ਇੰਨੀ ਪਤਲੀ ਵੀ ਨਹੀਂ ਬਣਾਉਣੀ ਆਪਾਂ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਰੋਟੀ ਬਣਾ ਕੇ, ਠੀਕ ਆ, ਉਹਦੇ ਉੱਪਰ ਆਪਾਂ ਘਿਓ ਲਾ ਲਾਂਗੇ, ਦੇਸੀ ਘਿਓ, ਪਰਦੇਸੀ ਘਿਓ, ਜਿਹੜਾ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਆਪਦੇ ਅਕੋਰਡਿੰਗ ਲਾ ਸਕਦੇ ਹੋ, ਠੀਕ ਹੈ। ਫਿਰ ਉਹਦੇ ਉੱਪਰ ਆਪਾਂ ਆਟਾ ਲਾ ਲਾਂਗੇ ਥੋੜ੍ਹਾ ਜਿਹਾ, ਠੀਕ ਹੈ, ਤੇ ਫਿਰ ਉਹਨੂੰ ਇਸ ਤਰੀਕੇ ਨਾਲ ਆਪਾਂ ਗੋਲ ਗੋਲ ਕਰਕੇ, ਠੀਕ ਹੈ, ਫਿਰ ਇਹਨੂੰ ਰਾਊਂਡ ਸ਼ੇਪ ਦੇ ਵਿੱਚ ਇੱਦਾਂ ਬਣਾ ਕੇ ਦੇਖੀ ਚਲੋ, ਜਿਵੇਂ ਆਪਾਂ ਬਣਾ ਰਹੇ ਹਾਂ ਉਸ ਤਰੀਕੇ ਨਾਲ ਬਣਾਉਣਾ। ਫਿਰ ਉਹਦੇ ਉੱਪਰ ਪਰੇਥਣ ਭੁੰਨ ਕੇ ਫਿਰ ਉਹਨੂੰ ਆਪਾਂ ਦੁਬਾਰੇ ਫਿਰ ਆਪਾਂ ਵੇਲ ਲਾਂਗੇ, ਠੀਕ ਹੈ, ਇਸ ਤਰੀਕੇ ਨਾਲ। ਉਹਦੇ ਨਾਲ ਕੀ ਹੈ, ਇਹ ਜਦੋਂ ਪਕਾਵਾਂਗੇ ਨਾ, ਡਿਜ਼ਾਈਨ ਬਣ ਜੂ ਇਹਦੇ ਉੱਤੇ, ਹੋਰ ਕੁਛ ਨਹੀਂ ਬਸ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਪਕਾ ਲਾਂਗੇ ਆਪਾਂ। ਦੇਖੋ, ਇਹ ਗੋਲ ਗੋਲ ਕਰਕੇ ਫਿਰ ਰੋਟੀ ਤੇ ਤਵਾ ਧਰਾਂਗੇ, ਤਵੇ ਦੇ ਉੱਤੇ ਰੋਟੀ ਪਾ ਦਾਂਗੇ, ਇਹਨੂੰ ਪਕਾ ਲਾਂਗੇ ਚੰਗੇ ਤਰੀਕੇ ਨਾਲ, ਜਿਵੇਂ ਵੀ ਪਕਾਉਣੇ ਆ। ਉਹਦੇ ਉੱਪਰ ਆਪਾਂ ਤੇਲ ਲਾ ਲਾਂਗੇ, ਠੀਕ ਆ। ਲਓ ਜੀ, ਲਓ ਬਈ, ਘਿਓ ਲਾ ਕੇ ਇਹਦੇ ਉੱਤੇ ਆਪਾਂ ਇਦਾਂ ਰੋਟੀ ਨੂੰ ਥੱਲ ਲਾਂਗੇ, ਠੀਕ ਹੈ। ਹੁਣ ਇਹ ਰੜ ਗਈ ਵਧੀਆ ਤਰੀਕੇ ਨਾਲ। ਫਿਰ ਇਹਦੇ ਉੱਤੇ ਆਪਾਂ ਤੇਲ ਪਾ ਲਾਂਗੇ। ਤੇਲ ਦੇ ਵਿੱਚ ਜਿਹੜੇ ਆਪਾਂ ਪਨੀਰ ਆ ਘੋਲਿਆ ਸੀਗਾ, ਠੀਕ ਆ, ਉਹਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਦੇਖੋ, ਜਿਵੇਂ ਇੱਥੇ ਆਪਾਂ ਭੁੰਨ ਰਹੇ ਹਾਂ, ਇਹਨੂੰ ਭੁੰਨ ਕੇ ਇਹਦੇ ਵਿੱਚ ਜਿਹੜੀਆਂ ਆਪਾਂ ਸਬਜ਼ੀਆਂ ਗੰਢੇ ਕੱਟੇ ਸੀ, ਆਹ ਸਬਜ਼ੀਆਂ ਕੱਟੀਆਂ ਸੀਗੀਆਂ, ਇਹ ਵਿੱਚ ਪਾ ਲਾਂਗੇ, ਨੂਣ ਪਾ ਲਾਂਗੇ, ਹਲਕੀ ਜਿਹੀ ਮਿਰਚ ਪਾ ਲਾਂਗੇ। ਪਾ ਕੇ ਇਹ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਭੁੰਨਣ ਤੋਂ ਬਾਅਦ ਬਸ ਇਹੀ ਚੀਜ਼ ਨੂੰ ਆਪਾਂ ਰੋਟੀ ਦੇ ਵਿੱਚ ਪਾਉਣਾ ਗਾ ਜੀ। ਆਹ ਲਓ, ਜਿਹੜੀ ਰੋਟੀ ਬਣਾਈ ਸੀ ਉਹਦੇ ਉੱਪਰ ਪਾ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਪਾ ਕੇ ਉਹਨੂੰ ਰਾਊਂਡ ਰਾਊਂਡ ਘੁਮਾ ਕੇ ਫਿਰ ਇਸ ਤੋਂ ਬਾਅਦ ਆਪਣਾ ਰੋਲ ਤਿਆਰ ਆ ਤੇ ਆਪਾਂ ਖਾਵਾਂਗੇ। ਹਾਂਜੀ ਬਾਈ, ਇਹ ਰੈਸਪੀ ਜ਼ਰੂਰ ਤੁਸੀਂ ਵੀ ਟਰਾਈ ਕਰਿਓ, ਵਧੀਆ ਬਣਦੀ ਆ। ਘਰੇ ਹੀ ਸਾਰਾ ਆਪਣੇ ਕੋਲ ਚੀਜ਼ਾਂ ਹੁੰਦੀਆਂ ਨੇ, ਸਿਰਫ ਪਨੀਰ ਲਿਆਉਣਾ ਹੁੰਦਾ ਗਾ, ਠੀਕ ਆ। ਤੇ ਜੇ ਕੁਝ ਨਾ ਸਮਝ ਆਇਆ ਰੈਸਪੀ ਦੇ ਵਿੱਚੋਂ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਰਹੀ ਗੱਲ ਆਪਣੇ ਦੂਜੇ ਚੈਨਲ ਤੇ ਵੀਡੀਓ ਪਾਉਣ ਦੀ, ਉਹ ਵੀ ਆਪਾਂ ਪਾ ਦੇਣੀ ਹੈ ਇੱਕ ਅੱਧੇ ਦਿਨ ਦੇ ਵਿੱਚ, ਅੱਜ ਜਾਂ ਕੱਲ੍ਹ ਦੇ ਵਿੱਚ, ਠੀਕ ਹੈ। ਤੇ ਉਹ 'ਤੇ ਮੈਂ ਕਮੈਂਟ ਵੀ ਬਹੁਤ ਪੜ੍ਹੇ ਆ ਤੇ ਦੋ ਤਿੰਨ ਜਾਣਿਆਂ ਨੂੰ ਮੈਂ ਠੋਕਵਾਂ ਜਵਾਬ ਵੀ ਦੇਣਾ ਗਾ, ਠੀਕ ਹੈ। ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਸੁਤਾ ਨਹੀਂ ਹੁੰਦਾ ਗਾ, ਜਿਹੜੇ ਜਮੀ ਅਨਪੜ੍ਹ ਨੇ, ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਬਸ ਸਿਰਫ ਕਮੈਂਟ ਲਿਖਣਾ ਆਉਂਦਾ ਗਾ ਉਹਨਾਂ ਨੂੰ, ਪਤਾ ਕੱਖ ਨਹੀਂ ਹੁੰਦਾ ਗਾ, ਠੀਕ ਆ। ਬਸ ਕਮੈਂਟ ਲਿਖਣ ਵਾਸਤੇ ਆ ਜਾਂਦੇ ਆ ਵੀ ਅਸੀਂ ਲਿਖਣਾ ਗਾ, ਕਿਉਂਕਿ ਉਹਨਾਂ ਨੂੰ ਕੁਛ ਲੱਖਣ ਤਾਂ ਹੈ ਨਹੀਂ ਕਾਸੇ ਦਾ, ਹਨਾ। ਬਸ ਆਹ ਚੀਜ਼ ਆ, ਜ਼ਰੂਰ ਰਿਪਲਾਈ ਕਰਾਂਗੇ ਉਹ ਵੀਡੀਓ 'ਚ। ਤੇ ਬਾਕੀ ਕਿਸੇ ਤੇ ਯਕੀਨ ਨਾ ਕਰਿਆ ਕਰੋ ਬਾਈ, ਨੈਗੇਟਿਵਿਟੀ ਬਹੁਤ ਫੈਲਾਉਂਦੇ ਆ, ਕਾਫੀ ਸਾਰੇ ਚੈਨਲ ਹੁੰਦੇ ਆ। ਜਿੰਨਾ ਟਾਈਮ ਤੁਹਾਨੂੰ ਕੋਈ ਗੱਲ ਬਾਹਰੋਂ ਪਤਾ ਲੱਗਦੀ ਹੈ, ਜਿੰਨਾ ਟਾਈਮ ਤੁਸੀਂ ਪੁਸ਼ਟੀ ਨਹੀਂ ਕਰਦੇ ਉਹ ਗੱਲ ਦੀ, ਓਨਾ ਟਾਈਮ ਯਕੀਨ ਨਾ ਕਰੋ, ਕਿਉਂਕਿ ਐਵੇਂ ਅਗਲਾ ਖੜ੍ਹੇ ਖੜ੍ਹੇ 12-13 ਬੰਦੇ ਮਾਰਤੇ ਨੇ ਬਰਨਾਲੇ ਦੇ, ਉਹੀ ਬਿਨਾਂ ਗੱਲ ਤੋਂ, ਹਨਾ। ਕੁਛ ਨਹੀਂ ਹੋਇਆ ਉੱਥੇ, ਠੀਕ ਆ, ਬਲਾਸਟ ਹੋਇਆ ਬਟ ਕੋਈ ਨਹੀਂ ਮਰਿਆ, ਕੋਈ ਨੁਕਸਾਨ ਨਹੀਂ ਸੀਗਾ। ਤੇ ਚੈਨਲ ਜਿਹੜੇ ਵਧੀਆ ਹੁੰਦੇ ਆ ਉਹਨਾਂ ਤੇ ਹੀ ਯਕੀਨ ਕਰਿਆ ਕਰੋ, ਹੋਰ ਜਿਹੜੇ ਚੈਨਲ ਆ ਉਹਨਾਂ ਤੇ ਯਕੀਨ ਨਾ ਕਰਿਆ ਕਰੋ। ਤਾਂ ਹਾਂਜੀ ਬਾਈ, ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਮੈਂ ਸਪੈਸ਼ਲੀ ਸਾਡੇ ਸ਼ਹਿਰ ਦੇ ਵਿੱਚ ਧਮਾਕਾ ਹੋਇਆ ਸੀ ਤਾਂ ਉਹਦੇ ਬਾਰੇ ਦੱਸਣਾ ਜ਼ਰੂਰੀ ਸੀਗਾ। ਤੇ ਇੱਕ ਆਹ ਰੈਸਪੀ ਸ਼ੇਅਰ ਕਰਨੀ ਸੀ, ਮੈਂ ਦੇਖੀ ਸੀਗੀ, ਮੈਨੂੰ ਸਹੀ ਲੱਗੀ, ਮੈਨੂੰ ਲੱਗਿਆ ਵੀ ਜ਼ਰੂਰ ਤੁਹਾਨੂੰ ਮੈਂ ਦੱਸ ਸਕਦੀ ਹਾਂ ਤਾਂ ਜ਼ਰੂਰ ਸ਼ੇਅਰ ਕਰਾਂ ਤੁਹਾਡੇ ਨਾਲ, ਤੁਸੀਂ ਵੀ ਇਹ ਬਣਾ ਸਕਦੇ ਹੋ। ਤੇ ਇੱਕ ਸੀਗਾ ਵੀ ਕਿਉਂਕਿ ਮੈਨੂੰ ਵੀ ਕਾਫੀ ਜਣੇ ਦੇਖੋ ਫੋਲੋ ਕਰਦੇ ਆ, ਹਨਾ, ਤਾਂ ਮੇਰਾ ਦੱਸਣਾ ਜ਼ਰੂਰੀ ਸੀਗਾ, ਕਿਉਂਕਿ ਸਾਡਾ ਸ਼ਹਿਰ ਆ ਬਰਨਾਲਾ, ਹਨਾ, ਤਾਂ ਸਾਨੂੰ ਪਤਾ ਵੀ ਨਹੀਂ ਹੁੰਦਾ ਕਈ ਗੱਲ ਦਾ, ਹਨਾ, ਫੇਕ ਨਿਊਜ਼ ਆ ਜਾਂਦੀ ਆ। ਤਾਂ ਸਾਨੂੰ ਹੁੰਦਾ ਵੀ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਕੋਈ ਗੱਲ ਹੋਈ ਆ ਤਾਂ ਅਸੀਂ ਜ਼ਰੂਰ ਤੁਹਾਨੂੰ ਸਹੀ ਗੱਲ ਦੱਸੀਏ ਵੀ ਬਈ ਆਹ ਗੱਲ ਨਹੀਂ, ਆਹ ਗੱਲ ਆ, ਐਵੇਂ ਨੈਗੇਟਿਵ ਹੋਣ ਨਾਲੋਂ, ਠੀਕ ਹੈ। ਤੇ ਹੁਣ ਆਪਾਂ ਦੂਜੇ ਵਲੌਗ ਦੇ ਵਿੱਚ ਮਿਲਾਂਗੇ, ਨੈਕਸਟ ਵਲੌਗ ਦੇ ਵਿੱਚ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਣੇ ਰਹੋ ਆਪਣੀਆਂ ਵੀਡੀਓਜ਼ ਦੇ ਨਾਲ, ਸੋਹਣੇ ਸੋਹਣੇ ਵਲੌਗ ਲੈ ਕੇ ਆਉਂਦੇ ਰਹਾਂਗੇ, ਠੀਕ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਹ ਵਾਲੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਏ ਬਾਏ ਤੇ ਖੁਸ਼ ਰਹੋ, ਜੰਗ ਖਤਮ ਹੋ ਗਈ।